ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵਿਰਲੇ ਜਾਤੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਬ ਹੋਵਤ ਪ੍ਰਭ ਕੇਵਲ ਧਣੀ, ਤਾ ਬੰਧ ਮੁਕਤ ਕੋ ਕਿਸ ਕੋ ਗਣੀ। ਜਬ ਏਕੈ ਹਰਿ ਅਗਮ ਅਪਾਰ, ਤਬ ਨਰਕ ਸੁਰਗ ਕੋ ਕੌਣ ਅਵਤਾਰ। ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸ਼ਿਵ ਸ਼ਕਤ ਕਹੋ ਕਿਤ ਠਾਏ। ਜਬ ਆਪੈ ਆਪ ਆਪਣੀ ਜੋਤ ਧਰੈ, ਤਬ ਕਵਨ ਨਿਡਰ ਕਵਨ ਗਤ ਡਰੈ। ਆਪਣ ਚਲਤ ਆਪ ਕਰਨੈ ਹਾਰ, ਨਾਨਕ ਠਾਕੁਰ ਅਗਮ ਅਪਾਰ। ਆਪਣ ਚਲਤ ਆਪ ਕਰਨੈ ਹਾਰ, ਨਾਨਕ ਠਾਕੁਰ ਅਗਮ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਆਪ ਜੀ ਨੇ ਲੜੀਵਾਰ ਕਥਾ ਸਰਵਣ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੀ 21ਵੀਂ ਅਸ਼ਟਪਦੀ ਦਾ ਦੂਸਰਾ ਪਦਾ ਸਰਵਣ ਕੀਤਾ ਹੈ। ਇਸ ਦੂਸਰੇ ਪਦੇ ਰਾਹੀਂ ਜੋ 21ਵੀਂ ਅਸ਼ਟਪਦੀ ਦਾ ਹੈ, ਕੀ ਬਿਆਨ ਕਰਦੇ ਹਨ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਬ ਹੋਵਤ ਪ੍ਰਭ ਕੇਵਲ ਧਣੀ, ਤਾ ਬੰਧ ਮੁਕਤ ਕੋ ਕਿਸ ਕੋ ਗਣੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਜਦੋਂ ਖੁਦ ਪਰਮੇਸ਼ਰ ਹੀ ਮਾਲਕ ਹੈ ਤੇ ਹੋਰ ਦੂਸਰਾ ਹੈ ਹੀ ਨਹੀਂਗਾ, ਫਿਰ ਕੌਣ ਬੰਧਨ ਵਿੱਚ ਹੈ ਤੇ ਕਿਹਨੇ ਕਿਹਨੂੰ ਖੋਲ੍ਹਣਾ ਹੈ? ਦੂਜਾ ਕੋਈ ਹੈ ਹੀ ਨਹੀਂਗਾ। ਜਿਵੇਂ ਭਗਤ ਰਵਿਦਾਸ ਜੀ ਦਾ ਬਚਨ ਯਾਦ ਆਇਆ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੇਰ ਨਹੀਂ ਤੇ ਠਾਉ। ਨਾ ਤਸਵੀਸ ਖਰਾਜ ਨ ਮਾਲ, ਖੌਫ ਨ ਖਤਾ ਨ ਤਰਸ ਜਵਾਲ। ਅਬ ਮੋਇ ਖੂਹ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ। ਦੋਮ ਨਾ ਸੇਮ ਏਕ ਸੋ ਆਹੀ। ਦੂਜਾ ਹੈ ਹੀ ਨਹੀਂ, ਨਾ ਉਹ ਨਾ ਉਹਦੇ ਵਰਗਾ ਹੋਰ, ਦੂਜਾ ਹੈ ਹੀ ਨਹੀਂ। ਦੋਮ ਨ ਸੇਮ ਏਕ ਸੋ ਆਹੀ। ਊਹਾ ਗਣੀ ਵਸੇ ਮਾਮੂਰ, ਉੱਥੇ ਸਾਰੇ ਹੀ ਅਮੀਰ ਹੈ, ਕੋਈ ਵੀ ਕਮਜ਼ੋਰ ਨਹੀਂ ਹੈ। ਅਬ ਮੋਇ ਖੂਹ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ। ਦੋਮ ਨ ਸੇਮ ਏਕ ਸੋ ਆਹੀ, ਊਹਾ ਗਣੀ ਬਸੈ ਮਾਮੂਰ। ਔਰ ਆਬਾਦਾਨ ਸਦਾ ਮਸ਼ਹੂਰ। ਉੱਥੋਂ ਦੀ ਇੱਕ ਚੀਜ਼ ਬੜੀ ਮਸ਼ਹੂਰ ਹੈ, ਜਿਵੇਂ ਕਿਸੇ ਸ਼ਹਿਰ ਦੀ ਕੋਈ ਵਸਤੂ, ਕਿਸੇ ਦੀ ਕੋਈ ਵਸਤੂ। ਜੈਪੁਰ ਹੀਰੇ ਜਵਾਹਰਾਤਾਂ ਕਰਕੇ ਮਸ਼ਹੂਰ ਹੈ, ਲੋਹੇ ਦੀ ਮੰਡੀ ਕਰਕੇ ਗੋਬਿੰਦਗੜ੍ਹ ਮਸ਼ਹੂਰ ਹੈ। ਇਸੇ ਤਰ੍ਹਾਂ ਹੀ ਪਰਮੇਸ਼ਰ ਦੇ ਦਰ ਤੇ ਕਿਹੜੀ ਵਸਤੂ ਹੈ ਮਸ਼ਹੂਰ ਹੈ, ਜਿਸ ਕਰਕੇ ਉਹ ਆਬਾਦਾਨ ਮਤਲਬ ਅੰਮ੍ਰਿਤ ਕਰਕੇ ਮਸ਼ਹੂਰ ਹੈ, ਉੱਥੋਂ ਅੰਮ੍ਰਿਤ ਮਿਲਦਾ ਹੈ। ਆਬਾਦਾਨ ਸਦਾ ਮਸ਼ਹੂਰ, ਊਹਾ ਗਣੀ ਵਸੈ ਮਾਮੂਰ। ਇਸ ਤਰ੍ਹਾਂ ਰਵਿਦਾਸ ਜੀ ਕਹਿੰਦੇ, ਮੈਂ ਉੱਥੋਂ ਦਾ ਵਾਸੀ ਹਾਂ, ਜਿਹੜਾ ਮੇਰੇ ਦੇਸ਼ ਦਾ ਵਾਸੀ ਹੈ, ਉਹ ਮੇਰਾ ਮਿੱਤਰ ਹੈ। ਜੋ ਹਮ ਸ਼ਹਿਰੀ ਸੋ ਮੀਤ ਹਮਾਰਾ, ਕਹਿ ਰਵਿਦਾਸ ਖਲਾਸ ਚਮਾਰਾ। ਇੱਥੇ ਖਲਾਸ ਲਿਖਿਆ, ਖਾਸ ਨਹੀਂ ਲਿਖਿਆ। ਇੱਥੇ ਖਲਾਸ ਦਾ ਮਤਲਬ ਹੈ ਮੁਕਤ। ਇੱਥੇ ਬੰਧਨ ਕਿਹਨੇ ਪਾਉਣੇ ਹੈ ਤੇ ਕਿਹਨੂੰ ਪਾਉਣੇ ਹੈ, ਦੂਜਾ ਹੈ ਹੀ ਨਹੀਂ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਫਿਰ ਬੰਨ੍ਹੇ ਕਿਹੜਾ, ਕਿਹਨੂੰ ਬੰਨ੍ਹੇ, ਆਪਣੇ ਆਪ ਨੂੰ ਕੌਣ ਬੰਨ੍ਹੇ? ਏਕ ਹੈ, ਅਨੇਕ ਹੈ, ਅਨੇਕ ਹੈ, ਫਿਰ ਏਕ ਹੈ। ਜਬ ਹੋਵਤ ਪ੍ਰਭ ਕੇਵਲ ਧਣੀ, ਜਦ ਸਾਰੇ ਪਾਸੇ ਕੇਵਲ ਉਹੀ ਮਾਲਕ ਹੈ, ਤਾਂ ਬੰਧ ਮੁਕਤ ਕੋ ਕਿਸ ਕੋ ਗਣੀ? ਫਿਰ ਕੌਣ ਬੰਧਨ ਪਾਵੇ ਤੇ ਕੌਣ ਮੁਕਤੀ ਕਰੇ? ਦੂਜਾ ਹੈ ਹੀ ਨਹੀਂ। ਫਿਰ ਸਿੱਖ ਨੇ ਪੁੱਛਿਆ, ਮਹਾਰਾਜ, ਨਰਕ ਸੁਰਗ ਤਾਂ ਹੁੰਦੇ ਹੋਣਗੇ ਫਿਰ? ਕਹਿੰਦੇ, ਭਲਿਓ, ਜਬ ਏਕੈ ਹਰ ਅਗਮ ਅਪਾਰ, ਤਬ ਨਰਕ ਸੁਰਗ ਕੋ ਕੌਣ ਉਤਾਰ। ਕਹਿੰਦੇ, ਨਰਕ ਸੁਰਗ ਦੂਜਿਆਂ ਵਾਸਤੇ ਬਣਾਏ ਜਾਂਦੇ ਆ, ਦੂਜਾ ਹੈ ਹੀ ਨਹੀਂਗਾ।
ਜਦੋਂ ਖੁਦ ਹੀ ਮਾਲਕ ਹਰੀ ਪਰਮੇਸ਼ਰ ਵਾਹਿਗੁਰੂ ਗਮਤਾ ਤੇ ਪ੍ਰਕਿਰਤੀ ਦੇ ਅਪਾਰ ਪਾਰਾਵਾਰ ਤੋਂ ਰਹਿਤ ਹੈ, ਤਾਂ ਦੱਸੋ ਫਿਰ ਨਰਕ ਤੇ ਸੁਰਗ ਸਵਰਗਾਂ ਵਿੱਚ ਕੌਣ ਜਾਵੇਗਾ, ਕੌਣ ਉਤਾਰਦਾ ਕਿਹਨੂੰ? ਇਹ ਬ੍ਰਹਮ ਗਿਆਨ ਦੀਆਂ ਗੱਲਾਂ ਹੈ। ਜਦ ਬ੍ਰਹਮ ਗਿਆਨੀ ਨੂੰ ਸਮਝ ਆਉਂਦੀ ਹੈ, ਫਿਰ ਪਤਾ ਲੱਗਦਾ ਹੈ ਗੱਲ ਕੀ ਹੈ। ਕਹਿੰਦੇ ਫਿਰ ਕੌਣ ਕਿਹਨੂੰ ਨਰਕਾਂ ਵਿੱਚ ਭੇਜੇਗਾ, ਕੌਣ ਕਿਹਨੂੰ ਸਵਰਗਾਂ 'ਚ ਭੇਜੇਗਾ, ਦੂਜਾ ਹੈ ਹੀ ਨਹੀਂ। ਫਿਰ ਮਹਾਰਾਜ ਉੱਥੇ ਸ਼ਿਵ ਤੇ ਸ਼ਕਤੀ ਇਹ ਦੋਨੇ ਅਲੱਗ-ਅਲੱਗ ਹੁੰਦੇ ਆ। ਸ਼ਿਵ ਪਰਮੇਸ਼ਰ ਹੈ, ਸ਼ਕਤੀ ਮਾਇਆ ਹੈ। ਪਾਤਸ਼ਾਹ ਕਹਿੰਦੇ ਜਦ ਨਿਰਗੁਣ ਹੈ ਪ੍ਰਭੂ, ਫਿਰ ਉਹ ਤੇ ਮਾਇਆ ਦਾ ਕੀ ਕੰਮ ਹੈ? ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸ਼ਿਵ ਸ਼ਕਤ ਕਹੋ ਕਿਤ ਠਾਏ। ਜੋ ਹਰੀ ਵਾਹਿਗੁਰੂ ਨਿਰਗੁਣ ਹੈ, ਸਰੀਰ ਤੋਂ ਰਹਿਤ ਹੈ, ਸੁਤੇ ਸਿੱਧ ਸੁਭਾਵਕ ਹੈ, ਆਪਣੇ ਆਪ ਦੇ ਵਿੱਚ ਪ੍ਰਕਾਸ਼ਵਾਨ ਹੈ। ਉਹ ਨਿਰਗੁਣ ਬ੍ਰਹਮ ਸ਼ਾਂਤੀ ਸੁਭਾਅ ਅਵਸਥਾ ਵਿੱਚ ਸਥਿਤ ਹੈ। ਤਾਂ ਦੱਸਣਾ ਕਰੋ ਉੱਥੇ ਸ਼ਿਵ ਈਸ਼ਵਰ ਤੇ ਮਾਇਆ ਇਹਨਾਂ ਦਾ ਕੀ ਮਤਲਬ ਹੈ? ਭਾਵ ਇਹਨਾਂ ਨੂੰ ਕੋਈ ਥਾਂ ਨਹੀਂ ਆ ਉੱਥੇ। ਉੱਥੇ ਮਾਇਆ ਦਾ, ਸ਼ਕਤੀ ਦਾ, ਪਾਰਬਤੀ ਆਦਿ, ਈਸ਼ਰ ਆਦਿ ਇਹਨਾਂ ਦਾ ਕੋਈ ਥਾਂ ਨਹੀਂ ਆ। ਉਹ ਪਰਮੇਸ਼ਰ ਆਪਣੇ ਆਪੇ ਵਿੱਚ ਸਮਾਇਆ ਹੋਇਆ ਹੈ। ਜਬ ਆਪੈ ਆਪੇ ਆਪਣੀ ਜੋਤ ਧਰੈ, ਫਿਰ ਮਹਾਰਾਜ ਉਹ ਤੋਂ ਕੋਈ ਡਰਦਾ ਡਰਾਉਂਦਾ? ਕਹਿੰਦੇ ਯਾਰ ਡਰੇ ਤੇ ਕੌਣ ਤੇ ਡਰਾਵੇ ਕੌਣ? ਕੌਣ ਡਰੈ ਡਰ ਕਿਸ ਕਾ ਹੋਏ? ਕੌਣ ਕਿਹਨੂੰ ਡਰਾਵੇ? ਕੋਈ ਡਰ ਨਹੀਂ, ਕੋਈ ਡਰਾਉਣ ਵਾਲਾ ਨਹੀਂ। ਖੁਦ ਹੀ ਤਾਂ ਸਭ ਕੁਝ ਹੈ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਜਿਸ ਤਰ੍ਹਾਂ ਭਾਈ ਕਨ੍ਹਈਆ ਜੀ ਜਲ ਛਕਾਉਣ ਲੱਗੇ, ਉਹਨਾਂ ਨੂੰ ਸਿੱਖਾਂ ਦੇ ਵਿੱਚ ਵੀ ਗੁਰੂ ਦਿਸਦੇ ਆ, ਪਰਮੇਸ਼ਰ ਦਿਸਦੇ ਆ, ਮੁਸਲਮਾਨਾਂ ਵਿੱਚ ਵੀ ਦਿਸਦੇ ਆ। ਤਾਂ ਉਹਦਾ ਡਰ ਹੀ ਖਤਮ ਹੋ ਗਿਆ, ਦੂਜਾ ਹੈ ਹੀ ਨਹੀਂ, ਸਾਹਮਣੇ ਗੁਰੂ ਹੈ ਤੇ ਮੈਂ ਪਾਣੀ ਪਿਆਉਣਾ, ਤੀਜਾ ਹੈ ਹੀ ਕੋਈ ਨਹੀਂਗਾ। ਤਾਂ ਜਦੋਂ ਹੈ ਹੀ ਕੋਈ ਨਹੀਂ, ਭਾਈ ਕਨ੍ਹਈਆ ਨੇ ਮੰਨ ਲਿਆ ਤੇ ਮੁਗਲਾਂ ਨੇ ਵੀ ਉਹਨਾਂ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਉਹ ਕਿਹਨੂੰ ਡਰੇ ਤੇ ਕੌਣ ਡਰੇ ਤੇ ਕੌਣ ਡਰਾਵੇ? ਜਦ ਆਪੈ ਆਪੇ ਆਪਣੀ ਜੋਤ ਧਰੈ, ਜਦੋਂ ਆਪਣੇ ਜੋਤ ਆਪਣੇ ਆਪੇ ਵਿੱਚ ਧਰ ਲੈਂਦਾ ਹੈ, ਭਾਵ ਸਾਡੀ ਆਤਮਾ ਪਰਮੇਸ਼ਰ ਦੀ ਜੋਤ ਹੈ, ਸਾਡੀ ਚੇਤਨ ਸੱਤਾ ਉਸ ਪਰਮੇਸ਼ਰ ਦੀ ਜੋਤ ਹੈ, ਫਿਰ ਪਰਮੇਸ਼ਰ ਆਪਣੇ ਆਪ ਨੂੰ ਕਿਵੇਂ ਡਰਾਵੇਗਾ?
ਤਬ ਕਵਨ ਨਿਡਰ ਕਵਨ ਕਤ ਡਰੈ, ਨਾ ਕੋਈ ਡਰਦਾ, ਨਾ ਕੋਈ ਡਰਾਉਂਦਾ ਹੈ। ਇਸੇ ਕਰਕੇ ਨਿਰਭਉ ਤੇ ਨਿਰਵੈਰ, ਉੱਥੇ ਕੋਈ ਦੁੰਦਵਾਦ ਨਹੀਂ ਹੈ। ਆਪਨ ਚਲਤੇ ਆਪ ਕਰਨੈ ਹਾਰ, ਇਹ ਸਾਰੇ ਕੌਤਕ ਉਸੇ ਦੇ ਹੈ। ਜਿਸ ਤਰ੍ਹਾਂ ਕੋਈ, ਗੁਰੂ ਪਿਆਰਿਓ, ਸਾਨੂੰ ਪੁਰਾਣੇ ਸਮੇਂ ਪੁਤਲੀਆਂ ਦਾ ਖੇੜਾ ਦਿਖਾਉਂਦੇ ਸੀ, ਉਹਨਾਂ ਪੁਤਲੀਆਂ ਦੇ ਨਾਲ ਬਹੁਤ ਬਰੀਕ ਧਾਗਾ ਪਲਾਸਟਿਕ ਦਾ ਲਾਇਆ ਹੋਇਆ, ਜਿਹੜਾ ਕਿ ਆਮ ਲੋਕਾਂ ਨੂੰ ਦਿਸਦਾ ਨਹੀਂ। ਔਰ ਉਹ ਧਾਗਾ ਉਹਨੇ ਉਧਰ ਆਪਣੇ ਪੰਜਾਂ ਜਾਂ 10 ਉਂਗਲਾਂ ਨਾਲ ਜੋੜੇ ਹੋਏ ਅਲੱਗ-ਅਲੱਗ, ਕੋਈ ਬਾਂਹ ਨੂੰ ਬੰਨ੍ਹ ਕੇ, ਕੋਈ ਲੱਤ ਨੂੰ ਬੰਨ੍ਹ ਕੇ, ਆਦਿ ਆਦਿ। ਤਾਂ ਗੁਰੂ ਪਿਆਰਿਓ, ਖੇੜਾ ਵਿਖਾਉਣ ਵਾਲਾ ਬੰਦਾ ਆਪਣੀਆਂ ਉਂਗਲਾਂ ਹਿਲਾਈ ਜਾਂਦਾ ਹੈ ਤੇ ਇਧਰ ਪੁਤਲੀਆਂ ਨੱਚੀ ਜਾਂਦੀਆਂ ਤੇ ਬੱਚੇ ਹੈਰਾਨ ਹੁੰਦੇ ਆ ਵੀ ਕੱਪੜੇ ਦੀਆਂ ਚੀਜ਼ਾਂ ਕਿਵੇਂ ਨੱਚਦੀਆਂ। ਇਸੇ ਤਰ੍ਹਾਂ ਅਸੀਂ ਮਿੱਟੀ ਦੇ ਸਰੀਰ ਹਾਂ। ਦੇਖੋ ਦੇਖੋ ਪੁਤਰਾ ਕੈਸੇ ਨਚਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਦੇਖੋ ਦੇਖੋ ਮਾਟੀ ਕਾ ਪੁਤਰਾ ਕੈਸੇ ਨਚਤ ਹੈ। ਇਸ ਤਰ੍ਹਾਂ ਉਹ ਪਰਮੇਸ਼ਰ ਪਰਿਪੂਰਨ ਪਰਮਾਤਮਾ ਇਹਨਾਂ ਸਰੀਰਾਂ ਦੇ ਵਿੱਚ, ਸ੍ਰਿਸ਼ਟੀ ਵਿੱਚ ਬੈਠ ਕੇ ਆਪਣੇ ਕੌਤਕ ਆਪ ਹੀ ਕਰੀ ਜਾਂਦਾ ਹੈ। ਆਪਣੇ ਚਲਤੀ ਆਪ ਕਰਨੈ ਹਾਰ, ਨਾਨਕ ਠਾਕੁਰ ਅਗੰਮ ਅਪਾਰ। ਉਹ ਬੜਾ ਬੇਅੰਤ ਹੈ, ਪਾਰਾਵਾਰ ਰਹਿਤ ਹੈ, ਭਾਵ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਐਸਾ ਪਰਿਪੂਰਨ ਪਰਮੇਸ਼ਰ ਪਰਮਾਤਮਾ ਹੈ। ਸਰਗੁਣ ਨਿਰਗੁਣ ਨਿਰੰਕਾਰ ਆਪਨ ਕੀ ਸੁੰਨ ਸਮਾਧੀ ਆਪ, ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਫਿਰ ਜਾਪ। ਇਸ ਪਦੇ ਦਾ ਸ਼ਲੋਕ ਹੈ, ਇਸ ਅਸ਼ਟਪਦੀ ਦਾ ਸ਼ਲੋਕ ਹੈ। ਇਸੇ ਸ਼ਲੋਕ ਦੀ ਪ੍ਰੋੜਤਾ ਸਤਿਗੁਰਾਂ ਨੇ ਅੱਠਾਂ ਪਦਿਆਂ ਵਿੱਚ ਕੀਤੀ ਹੈ। ਇਹ ਦੂਸਰਾ ਪਦਾ ਸੰਪੂਰਨ ਹੋਇਆ, ਅੱਗੇ ਤੀਸਰਾ ਪਦਾ ਆਰੰਭ ਹੁੰਦਾ ਹੈ। ਅਬਿਨਾਸੀ ਸੁਖ ਆਪਣੇ ਆਸਣ, ਤੈ ਜਨਮ ਮਰਨ ਕਹੋ ਕਹਾਂ ਬਿਨਾਸਨ। ਉਹ ਅਬਿਨਾਸ਼ੀ ਪਰਿਪੂਰਨ ਪਰਮੇਸ਼ਰ ਪਰਮਾਤਮਾ ਆਪਣੇ ਆਪੇ ਵਿੱਚ ਸੁਖਾਸਨ ਹੈ, ਸਮਾਇਆ ਹੋਇਆ ਹੈ। ਤੇ ਫਿਰ ਜੰਮਣਾ ਮਰਨਾ ਕਿਹਨੇ ਆ? ਕਿਹਨੇ ਜੰਮਣਾ ਤੇ ਕਿਹਨੇ ਮਰ ਕੇ ਖਤਮ ਹੋਣਾ ਹੈ? ਕੌਣ ਖਤਮ ਕਰੇਗਾ? ਇਹ ਤੀਸਰੇ ਪਦ ਦੇ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਹਰ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।